ਦਾ ਪਚਾਰਾ ਉਹ ਬਹੁਤ ਵਧੀਆ ਸਨੇਹਾ ਦੇ ਰਹੇ ਲੋਕਾਂ ਨੂੰ ਮਤਲਬ ਭਾਈਜਨਾਂ ਦੀਆਂ ਮਤਲਬ ਆਈਆਂ ਨੇ ਲੋਕਾਂ ਚ ਉਸਤਾਹ ਵੀ ਬਹੁਤ ਜਨਾਵੇ ਇਸ ਬਿਸਤੇ ਮਤਲਬ ਨਾਲੇ ਸੇਵਾ ਨਾਲ ਸੇਵਾ ਕਰੰਦੇ ਨਾਲੇ ਮਲਬ ਰਾਮ ਮੰਦਰ ਬਾਰੇ ਲੋਕਾਂ ਨੂੰ ਮਤਲਬ ਸਨੇਹਾ ਵੀ ਦੇ ਰਿਹਾ ਕਿ ਬਹੁਤ ਵਧੀਆ ਕੀ ਕਹਿੰਦਾ ਨਾਲ ਦੇ ਰਹੇ ਕਿ ਮਤਲਬ 22 ਜਨਵਰੀ ਨੂੰ ਮਤਲਬ ਘਰ ਘਰ ਵਿੱਚ ਦੀਵਾਲਾ ਕਰੋ ਪਟਾਕੇ ਵਗੈਰਾ ਚਲਾਓ ਬਹੁਤ ਵਧੀਆ ਸਨੇਹਾ ਦਿੱਤਾ ਜਾ ਰਿਹਾ ਮੈਂ ਮਹਲਾ ਜਿਹੜਾ ਦਿਨ ਮਤਲਬ ਸਭ ਨੇ ਕਿ ਦੁਵਾਲੀ ਦਾ ਦੂਸਰਾ ਦਿਨ ਦੁਵਾਲੀ ਦੂਜੀ ਦੁਵਾਲੀ ਹੀ ਮਨਾਉਣ ਨੂੰ ਫਿਰਨਦੀ ਮਲਾ ਰਹੇ ਆ ਹੀ ਫੇਰਾ ਫਰ 22 ਜਨਵਰੀ ਬਹੁਤ ਵਧੀਆ ਦਿਨ ਆ ਰਿਹਾ ਹੈ RAM ਮੰਦਰ RAM ਨੂੰ ਮਤਲਬ RAM ਜੀ ਮਹਿਲਾ ਵਿੱਚ ਜਾ ਰਹੇ ਨੇ ਆਪਣੇ ਬਹੁਤ ਧੀਆ ਦਿਨ ਤਿਹਾਰ ਆ ਰਿਹਾ ਮੈਨੂੰ ਫਿਰੇ ਮਤਲਬ ਨੌਗੁਰਾ ਨਿਕਲ ਜੀ ਦਾ ਬਾਹਰ ਨੌਵੇਂ ਤੇ ਲੈ ਕੇ ਮਤਲਬ 2 ਵਜੇ ਤੱਕ ਮਤਲਬ 2:00 ਦਾ ਮਤਲਬ ਗੜਾਈ ਕਿ ਠੀਕ ਰਹੇ ਜੀ ਉਹਨਾਂ ਕੋਲ ਸੀ ਭੋਟੇ ਵਾਸਤੇ ਮਹਨ ਰੋਟੀ ਇਹਦੀ ਕਾਦੇ ਵਾਸਤੇ ਕੀਤੀ ਕਰਦੀ ਰੋਟੀ ਗਊਸ਼ਲਾ ਵਾਸਤੇ ਇਕੱਠੀ ਕਰੀਦੀ ਘਰ ਘਰ ਜਾ ਕੇ ਇਕੱਠੀ ਕਰੀਦੀ ਮਤਲਬ ਨਾਲ ਪ੍ਰਚਾਰ ਕਰਦੇ ਨਾਲ ਪ੍ਰਚਾਰ ਕਰੀਦਾ ਮਤਲਬ ਸਹੀ ਅੱਗੇ ਸੇਵਾ ਬਲ ਮਿਲਿਆ ਮਨੂੰ ਮੈਂ ਸੇਵਾ ਕਰਨ ਦਾ ਮੌਕਾ ਵੀ ਮਿਲਿਆ ਸਮਝਿਆ ਕਿ ਮਿਲਿਆ ਸੇਵਾ ਕਰਨ ਦਾ ਮੌਕਾ ਮਿਲਿਆ ਬਹੁਤ ਵਧੀਆ ਮਤਲਬ ਜਿਹੜਾ ਮਨੂੰ ਲੱਗਾ ਆਪਣੇ ਵਾਸਤੇ ਉਹਨਾਂ ਨੇ 2 ਦਿਨ ਦਾ ਕਿਹਾ ਮੈਂ 3 ਦਿਨ ਸੇਵਾ ਕਰਨਾ ਚਾਹਾਂ ਅੱਛਾ ਤੇ ਬਾਅਦ ਉਹ ਦਿਨ ਦਾ ਖਰਚਾ ਪਾਣੀ ਕਰਦਾ ਆ ਜਿਸ ਦਾ ਖਰਚਾ ਵੀ ਬਹੁਤ ਹੀ ਕਰਦਾ ਖਰਚਾ ਵੀ ਕਰਦੇ ਹੋ ਤੇ ਪ੍ਰਚਾਰ ਵੀ ਕਰਦੇ ਹੋ ਹਾਂਜੀ ਬਤਿਆਉਂਦਾ ਜੀ ਕੀ ਸੰਦੇਸ਼ ਦੇਣਾ ਜਾਂਦੇ ਲੋਕਾਂ ਨੂੰ ਸੰਦੇਸ਼ ਇਹ ਹੈ ਕਿ ਮਤਲਬ ਬਹੁਤ ਵਧੀਆ ਮਨੁੱਖ ਪਰਾਲਾ ਜਿਹੜਾ ਰਾਮ ਮੰਦਰ ਬਾਰੇ ਮਤਲਬ ਭਾਈ ਜਨੂ ਦੇ ਦਿਨ ਮਨਾਉਣਾ ਚਾਹੀਦਾ ਹਰ ਇੱਕ ਨੂੰ ਮਤਲਬ ਘਰ ਘਰ ਖੁਸ਼ੀਆਂ ਮਨਾਉਣੀਆਂ ਚਾਹੀਦੀਆਂ ਮਠਈਆਂ ਵੰਡਣੀਆਂ ਚਾਹੀਦੀਆਂ ਲੋਕਾਂ ਨੂੰ ਦੀਵਾਲੀ ਕਰਨੀ ਚਾਹੀਦੀ ਹੈ ਮੇਰੇ ਕੋਲ ਬਟਾਲੇ ਜੀ ਈ ਰਿਕਸ਼ਾ ਵੀ ਕੋਈ ਜਿਹੜਾ ਹਾਂਜੀ ਸਿਰਫ ਮੇਰੇ ਕੋਲ ਹੀ ਹੈ ਹੋਰ ਕਿਸੇ ਕੋਲ ਸ਼ਹਿਰ ਜੀ ਕਿੱਥੇ ਕਿਸੇ ਜਾਂਦੇ ਸ਼ਹਿਰ ਤੇ ਮਤਲਬ ਜਿੰਨੇ ਵੀ ਮਤਲਬ ਹਰ ਗਲੀ ਹਮਲੇ ਚ ਮਤਲਬ ਰੋਡ ਤੇ ਮੇਨ ਰੋਡ ਬਹਾਈਵੇ ਰੋਡ ਸਾਰੇ ਰੋਡ ਤੇ ਚੜਦਾ ਮੈਂ ਤੇ ਪਚਾਰਾ ਉਹ ਬਹੁਤ ਵਧੀਆ ਸਨੇਹਾ ਦੇ ਰਹੇ ਲੋਕਾਂ ਨੂੰ ਮਤਲਬ ਭਾਈਜਨਾਂ ਦੀਆਂ ਮਤਲਬ ਉੱਥੇ ਆਈਆਂ ਨੇ ਲੋਕਾਂ ਚ ਉਸਤਾਹ ਵੀ ਬਹੁਤ ਜਨਾਵੇ ਇਸ ਬਿਸਤੇ ਮਤਲਬ ਨਾਲੇ ਸੇਵਾ ਨਾਲ ਸੇਵਾ ਕਰੰਦੇ ਨਾਲੇ ਮਤਲਬ ਰਾਮ ਮੰਦਰ ਬਾਰੇ ਲੋਕਾਂ ਨੂੰ ਮਤਲਬ ਸਨੇਹਾ ਵੀ ਦੇ ਰਿਹਾ ਕਿ ਬਹੁਤ ਵਧੀਆ ਕੀ ਕਹਿੰਦਾ ਦੇ ਰਹੇ ਕਿ ਮਤਲਬ 22 ਜਨਵਰੀ ਨੂੰ ਮਤਲਬ ਘਰ ਘਰ ਵਿੱਚ ਦੀਵਾਲਾ ਕਰੋ ਪਟਾਕੇ ਵਗੈਰਾ ਚਲਾਓ ਬਹੁਤ ਵਧੀਆ ਮਿਹਨਤ ਤਿਆਰ ਆ ਮੈਂ ਮਿਲਿਆ ਜਿਹੜਾ ਦਿਨ ਮਤਲਬ ਸਭ ਨੇ ਕੋਈ ਦੀਵਾਲੀ ਦਾ ਦੂਸਰਾ ਦਿਨ ਦੀਵਾਲੀ ਦੂਜੀ ਦੀਵਾਲੀ ਇਹ ਮਨਾਉਣ ਨੂੰ ਫਿਰਨ ਦੀ ਮਲਾ ਰਹੀ ਹੈ ਫੇਰਾ ਭਾਈ ਜਨੂ ਦੀ ਬਹੁਤ ਵਧੀਆ ਦਿਨ ਆ ਰਿਹਾ ਹੈ ਰਾਮ ਮੰਦਰ ਰਾਮ ਨੂੰ ਮਤਲਬ ਰਾਮ ਜੀ ਮਹਿਲਾ ਵਿੱਚ ਜਾ ਰਹੇ ਨੇ ਆਪਣੇ ਬਹੁਤ ਧੀਆ ਦਿਨ ਤਿਹਾਰ ਆ ਰਿਹਾ ਫਿਰੇ ਮਤਲਬ ਨੌਂ ਗੇਰ ਨਿਕਲ ਜਿਹਦਾ ਬਾਹਰ ਨੌਂਰੇ ਤੇ ਲੈ ਕੇ ਮਤਲਬ 2 ਵਜੇ ਤੱਕ ਮਤਲਬ ਤੇ ਦੇ ਦਾ ਮਤਲਬ ਗ੍ਰਹਿ ਕਿ ਠੀਕ ਰਹੀ ਜੀ ਉਹਨਾਂ ਦੇ ਵਾਸਤੇ ਮਨ ਰੋਟੀ ਇਹਦੀ ਕਦੇ ਵਾਸਤੇ ਕੱਠੀ ਕਰਦੀ ਰੋਟੀ ਗਊਸ਼ ਅਲਾ ਵਾਸਤੇ ਇਕੱਠੀ ਕਰੀਦੀ ਘਰ ਘਰ ਜਾ ਕੇ ਇਕੱਠੀ ਕਰੀਦੀ ਮਨ ਲੋ ਨਾਲ ਪ੍ਰਚਾਰ ਕਰਦੇ ਨਾਲ ਪ੍ਰਚਾਰ ਕਰੀਦਾ ਮਨ ਲੋ ਸਹੀ ਅੰਦੇ ਸੇਵਾ ਬਲ ਮਿਲਿਆ ਮਨੂੰ ਮੈਂ ਸੇਵਾ ਕਰਨ ਦਾ ਮੌਕਾ ਵੀ ਮਿਲਿਆ ਸਮਝਿਆ ਕਿ ਮਿਲਿਆ ਸੇਵਾ ਕਰਨ ਦਾ ਮੌਕਾ ਮਿਲਿਆ ਬਹੁਤ ਵਧੀਆ ਮਨ ਲੋ ਜਿਹੜਾ ਮਨੂੰ ਲੱਗਾ ਆਪਣੇ ਵਾਸਤੇ ਉਹਨਾਂ ਨੇ ਦੋ ਦਿਨ ਦਾ ਕਿਹਾ ਮੈਂ ਤਿੰਨ ਦਿਨ ਸੇਵਾ ਕਰਨਾ ਚਾਹਾਂਗਾ ਬਾਟ ਜੋਦਨਾ ਖਰਚਾ ਪਾਣੀ ਕਰਦਾ ਆ ਅਜਿਹਾ ਖਰਚਾ ਨਹੀਂ ਬਹੁਤ ਹੀ ਕਰਦਾ ਲੋਕ ਇਹ ਤਾਂ ਖਰਚਾ ਵੀ ਕਰਦੇ ਹੋ ਤੇ ਪ੍ਰਚਾਰ ਵੀ ਕਰਦੇ ਹਾਂਜੀ ਖਰਚਾ ਤਾਂ ਕਰਦਾ ਪੀਸ ਸੰਦੇਸ਼ ਦੇਣਾ ਜਾਂਦੇ ਲੋਕ ਸੰਦੇਸ਼ ਆਏ ਦਾ ਮਤਲਬ ਬਹੁਤ ਹੀ ਆ ਮਨੁਪੁਰਾਲਾ ਜਿਹੜਾ ਆ ਰਾਮ ਮੰਦਰ ਬਾਰੇ ਮਤਲਬ ਭਾਈ ਜਨੂ ਦੇ ਦਿਨ ਮਨਾਉਣਾ ਚਾਹੀਦਾ ਹਰ ਇੱਕ ਨੂੰ ਮਤਲਬ ਘਰ ਘਰ ਖੁਸ਼ੀਆਂ ਮਨਾਉਣੀਆਂ ਚਾਹੀਦੀਆਂ ਮਠਈਆਂ ਵੰਡਣੀਆਂ ਚਾਹੀਦੀਆਂ ਲੋਕਾਂ ਨੂੰ ਦੀਵਾਲੀ ਕਰਨੀ ਚਾਹੀਦੀ ਹੈ ਮੇਰੇ ਕੋ ਬਟਾਲੇ ਜੀ ਇਹ ਰਿਕਸ਼ਾ ਵੀ ਕੋਈ ਜਿਹੜਾ ਹਾਂਜੀ ਸਰਪੰਦ ਥੋੜਾ ਜੀ ਸਿਰਫ ਮੇਰੇ ਕੋਲ ਹੀ ਹੈ ਹੋਰ ਕਿਸੇ ਕੋਲ ਨਹੀਂ ਸ਼ਹਿਰ ਜੀ ਕਿੱਥੇ ਕਿਸੇ ਜਾਂਦੇ ਸ਼ਹਿਰ ਤੇ ਮਲੋ ਜਿੰਨੇ ਵੀ ਮਤਲਬ ਘਾਰ ਗਲੀ ਮਹਲੇ ਚ ਮਤਲਬ ਰੋਡ ਤੇ ਮੇਨ ਰੋਡ ਬਹਾਈਵੇ ਰੋਡ ਸਾਡੇ ਰੋਡ ਤੇ ਚੜਦਾ ਮੈਂ